ਅੱਜ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਮਾਤਾ ਚਿੰਤਪੁਰਨੀ ਦੇ ਪ੍ਰਕਾਸ਼ ਪੁਰਬ ਅਤੇ ਭਾਰਤ ਪਾਕਿਸਤਾਨ ਜੰਗ ਦੇ ਵਿਰਾਮ ਦੀ ਖੁਸ਼ੀ ਵਿੱਚ ਮੈਗੀ ਦਾ ਲੰਗਰ ਲਾਇਆ ਗਿਆ। ਇਸ ਮੌਕੇ ਕਮੇਟੀ ਦੇ ਸੇਵਾਦਾਰਾਂ ਨੇ ਕੀ ਕਿਹਾ, ਆਓ ਸੁਣਦੇ ਹਾਂ BR Punjab ਦੀ ਇਸ ਰਿਪੋਰਟ ਦੇ ਵਿੱਚ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਇਹ ਜੋ ਆਪਣਾ ਲੰਗਰ ਹੈ, ਮਾਤਾ ਰਾਣੀ ਜੋ ਚਿੰਤਪੁਰਨੀ ਜੀ ਹੈ, ਉਹਨਾਂ ਦਾ ਜਨਮ ਦਿਹਾੜਾ ਅੱਜ ਅੱਜ ਗਿਆਰਾਂ ਤਰੀਕ ਹੈ ਤੇ ਜਨਮ ਦਿਹਾੜਾ ਉਹਨਾਂ ਦਾ। ਇੱਕ ਆਪਣੇ ਪਾਕਿਸਤਾਨ ਤੇ ਇੰਡੀਆ ਦਾ ਯੁੱਧ ਹੈ, ਉਹ ਵਿਰਾਮ ਹੋਇਆ ਹੈ ਅੱਜ, ਉਹ ਬੰਦ ਹੋਇਆ, ਖਤਮ ਹੋਇਆ। ਉਹਨੂੰ ਸਮਰਪਿਤ ਇਹ ਜਿਹੜਾ ਆਪਣਾ ਸ਼ਹੀਦਾਂ ਨੂੰ ਸਮਰਪਿਤ ਲਾ ਲਓ, ਮਾਤਾ ਚਿੰਤਪੁਰਨੀ ਲੰਗਰ ਨੂੰ ਸਮਰਪਿਤ ਲਾ ਲਓ, ਇਹ ਮੈਗੀ ਦਾ ਲੰਗਰ ਲਾਇਆ ਗਿਆ ਹੈ ਜੀ। ਅਸੀਂ ਜੋ ਪਿਛਲੇ ਜੋ ਆਪਣੀ ਅ, ਅ, ਮਾਤਾ ਚਿੰਤਪੁਰਨੀ ਲੰਗਰ ਕਮੇਟੀ ਜੋ ਸਰਦੂਲਗੜ੍ਹ ਬਠਿੰਡਾ ਸਾਂਝੀ ਸੰਸਥਾ ਬਣੀ ਹੋਈ ਹੈ, ਇਹਦੇ ਵੱਲੋਂ ਪੱਚੀ ਲੰਗਰ ਇਹ ਤੋਂ ਪਹਿਲਾਂ ਲਾ ਚੁੱਕੇ ਨੇ। ਚਿੰਤਪੁਰਨੀ ਦਰਬਾਰ ਦੇ ਵਿੱਚ ਪੱਚੀ ਲੰਗਰ ਲੱਗ ਚੁੱਕੇ ਨੇ ਜੀ। ਤੇ ਇਹ ਤੋਂ ਇਲਾਵਾ ਵੀ ਆਪਾਂ ਪਿੱਛੇ ਜੇ ਜੋ ਆਪਣਾ ਅ, ਇਕੱਤੀ ਦਸੰਬਰ, ਇਕੱਤੀ ਮਾਰਚ, ਇਕੱਤੀ ਸੌਰੀ ਇਕੱਤੀ ਮਾਰਚ, ਉਸ ਵੇਲੇ ਬਰਫੀ ਦਾ ਤੇ ਅ, ਸਮੋਸਾ ਦਾ ਲੰਗਰ ਲਾਇਆ ਸੀਗਾ। ਹੋਰ ਵੀ ਲੱਗਦੇ ਰਹਿੰਦੇ ਨੇ, ਲੰਗਰ ਲੱਗਦੇ ਰਹਿੰਦੇ ਨੇ ਜੀ ਮਾਤਾ ਚਿੰਤਪੁਰਨੀ ਵੱਲੋਂ।
ਕਮੇਟੀ ਵੱਲੋਂ ਲੰਗਰ ਲਾਉਣ ਤੋਂ ਇਲਾਵਾ ਹੋਰ ਅ, ਕਿਹੜੇ ਕਾਰਜ ਕੀਤੇ ਜਾਂਦੇ?
ਕਾਰਜ ਜੀ ਮੇਨ ਤਾਂ ਜਿਹੜਾ ਹੈਗਾ ਆਪਣੇ ਸਾਵਣ ਦੇ ਮਹੀਨੇ ਜੋ ਕਿ ਦਸ ਦਿਨਾਂ ਦਾ ਲੰਗਰ ਲੱਗਦਾ ਹੈ ਮਾਂ ਚਿੰਤਪੁਰਨੀ ਦਰ ਦੇ ਉੱਤੇ, ਹਿਮਾਚਲ ਪ੍ਰਦੇਸ਼ ਵਿੱਚ ਲੰਗਰ ਲੱਗਦਾ ਹੈ। ਉਹ ਉੱਥੇ ਰਹਿਣ ਦੀ ਵਿਵਸਥਾ ਹੁੰਦੀ ਹੈ, ਲੰਗਰ ਪਾਣੀ ਦੀ ਵਿਵਸਥਾ ਹੁੰਦੀ ਹੈ ਤੇ ਸੰਗਤਾਂ ਨੂੰ ਜੋ ਵੀ ਜਿਹੀ ਜਿਹੀ ਸਹੂਲਤਾਂ ਆਉਂਦੀਆਂ ਨੇ, ਉਹ ਮੁਹੱਈਆ ਕਰਵਾਈਆਂ ਜਾਂਦੀਆਂ ਨੇ।